ਗੁਰੂ ਗ੍ਰੰਥ ਸਾਹਿਬ ਵਿੱਚ ਛੇ ਗੁਰੂ ਸਾਹਿਬਾਨ, 15 ਭਗਤ, 11 ਭੱਟ ਤੇ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਹੈ। ਭਾਵ 35 ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਨਾਂ ਵਿੱਚੋਂ ਅੱਜ ਆਪਾਂ 15 ਭਗਤਾਂ ਵਿੱਚੋਂ ਇੱਕ ਭਗਤ, ਭਗਤ ਰਾਮਾਨੰਦ ਜੀ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਹੀ ਸ਼ਬਦ ਹੈ। ਆਪਾਂ ਉਹਨੂੰ ਵਿਚਾਰਨਾ ਹੈ। ਪਹਿਲਾਂ ਆਪਾਂ ਉਸ ਸ਼ਬਦ ਦਾ ਪਾਠ ਕਰਦੇ ਹਾਂ, ਉਸ ਤੋਂ ਬਾਅਦ ਉਹਨੂੰ ਆਪਾਂ ਸੰਖੇਪ ਵਿੱਚ ਹੀ ਵਿਚਾਰਨ ਦਾ ਉੱਦਮ ਕਰਾਂਗੇ। ਰਾਮਾਨੰਦ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿਤ ਨ ਚਲੈ ਮਨ ਭਇਓ ਪੰਗ। ਰਹਾਉ। ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਇ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੈ। ਜਹਾਂ ਜਾਈਐ ਤਹ ਚਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤਉ ਜਾਈਐ ਜੋ ਇਹਾਂ ਨ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1195 ਅੰਗ ਤੇ ਸੁਭਾਏਮਾਨ ਹੈ। ਭਗਤ ਰਾਮਾਨੰਦ ਜੀ ਦੀ ਮੁਬਾਰਕ ਰਸਨਾ ਤੋਂ ਇਹ ਸ਼ਬਦ ਉਚਾਰਿਆ ਗਿਆ।
ਭਗਤ ਰਾਮਾਨੰਦ ਜੀ ਦਾ ਜਨਮ 1366 ਈਸਵੀ ਵਿੱਚ ਹੋਇਆ ਤੇ ਉਹਨਾਂ ਦਾ ਜੋਤੀ ਜੋਤ 1467 ਈਸਵੀ ਵਿੱਚ, ਭਾਵ ਗੁਰੂ ਨਾਨਕ ਸਾਹਿਬ ਤੋਂ, ਗੁਰੂ ਨਾਨਕ ਸਾਹਿਬ ਜੀ ਦਾ ਜਨਮ 1469 ਵਿੱਚ ਹੁੰਦਾ ਤੇ ਉਹਨਾਂ ਤੋਂ 2 ਸਾਲ ਪਹਿਲਾਂ ਇਹ ਜੋਤੀ ਜੋਤ ਸਮਾ ਜਾਂਦੇ ਨੇ, 101 ਸਾਲ ਦੀ ਉਮਰ ਭੋਗ ਕੇ। ਜਾਣੀ ਕਿ ਇਹ ਗੁਰੂ ਨਾਨਕ ਸਾਹਿਬ ਤੋਂ 100 ਸਾਲ ਪਹਿਲਾਂ ਇਹ ਭਗਤ ਰਾਮਾਨੰਦ ਜੀ ਹੋਏ। ਬ੍ਰਾਹਮਣ ਦੇ ਘਰ ਇਹਨਾਂ ਦਾ ਜਨਮ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦਾ ਇੱਕ ਸ਼ਬਦ ਹੀ ਦਰਜ ਹੈ, ਜਿਹੜਾ ਆਪਾਂ ਨੇ ਹੁਣ ਪੜ੍ਹਿਆ ਹੈ। ਆਓ ਉਹਨੂੰ ਆਪਾਂ ਸੰਖੇਪ ਵਿੱਚ ਹੀ ਸਮਝਣ ਦਾ ਯਤਨ ਕਰਦੇ ਹਾਂ, ਕਿਉਂਕਿ ਇਹ ਸ਼ਬਦ ਆਪਾਂ ਸੁਣਨੇ ਤਾਂ ਕੀ ਨੇ, ਵਿਚਾਰਨ ਤਾਂ ਦੂਰ ਦੀ ਗੱਲ ਹੈ ਵੀ ਇਹਨਾਂ ਦੀ ਆਪਾਂ ਵਿਚਾਰ ਸੁਣ ਸਕੀਏ ਜਾਂ ਸਮਝ ਸਕੀਏ, ਕਿਉਂਕਿ ਜਦੋਂ ਇਹਨਾਂ ਦਾ ਪਾਠ ਹੁੰਦਾ ਉਸ ਟਾਈਮ ਆਪਾਂ ਰਾਤ ਨੂੰ ਸੁੱਤੇ ਪਏ ਹੁੰਦੇ ਹਾਂ। ਅਖੰਡ ਪਾਠ ਜਦੋਂ ਚੱਲਦਾ, ਜਦੋਂ 1195 ਅੰਗ ਪੜ੍ਹਿਆ ਜਾਂਦਾ, ਉਸ ਟਾਈਮ ਦੂਜੇ ਦਿਨ ਤਕਰੀਬਨ ਰਾਤ ਦੇ 12 ਵਜੇ ਹੁੰਦੇ ਨੇ। ਆਓ ਤੁਹਾਨੂੰ ਸੁਹਾਗਾ ਸਮਾਂ ਪ੍ਰਾਪਤ ਹੋਇਆ ਵੀ ਸ਼ਬਦ ਨੂੰ ਆਪਾਂ ਸੁਣ ਲਿਆ ਤੇ ਸਮਝਣ ਦਾ ਵੀ ਆਪਾਂ ਯਤਨ ਕਰੀਏ। ਇਹ ਸ਼ਬਦ ਦੀ ਪਹਿਲੀ ਤੁਕ ਹੀ ਰਹਾਉ ਵਾਲੀ ਤੁਕ ਹੈ। ਸ਼ੁਰੂ ਤੋਂ ਸਮਝਦੇ ਹਾਂ। ਕਤ ਜਾਈਐ ਰੇ ਘਰ ਲਾਗੋ ਰੰਗ। ਭਗਤ ਰਾਮਾਨੰਦ ਜੀ ਕਹਿੰਦੇ ਮੈਂ ਹੋਰ ਕਿੱਥੇ ਜਾਵਾਂ ਤੇ ਕਿਉਂ ਜਾਵਾਂ? ਘਰ ਲਾਗੋ ਰੰਗ। ਕਹਿੰਦੇ ਹੁਣ ਮੇਰੇ ਹਿਰਦੇ ਰੂਪੀ ਘਰ ਵਿੱਚ, ਮਨ ਰੂਪੀ ਘਰ ਵਿੱਚ ਉਹ ਨਾਮ ਦਾ ਰੰਗ ਮੈਨੂੰ ਲੱਗ ਗਿਆ ਹੈ, ਮੈਨੂੰ ਉਹ ਸਮਝ ਹੈ ਜਿਹੜੀ ਉਹ ਆ ਗਈ ਹੈ। ਮੈਨੂੰ ਹੋਰ ਹੋਰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਕਿਉਂਕਿ ਮੇਰੇ ਹਿਰਦੇ ਰੂਪੀ ਘਰ ਵਿੱਚ ਉਹ ਨਾਮ ਦਾ, ਉਹ ਗਿਆਨ ਦਾ ਰੰਗ ਮੈਨੂੰ ਲੱਗ ਗਿਆ ਹੈ। ਮੇਰਾ ਚਿੱਤ ਨ ਚਲੈ ਮਨ ਭਇਓ ਪੰਗ। ਕਹਿੰਦੇ ਹੁਣ ਮੇਰਾ ਚਿੱਤ ਕਿਤੇ ਹੋਰ ਜਾਣ ਨੂੰ ਕਰਦਾ ਹੀ ਨਹੀਂ। ਜਿਹੜਾ ਮੇਰਾ ਮਨ ਹੈ ਇਹ ਕਹਿੰਦੇ ਪੰਗ ਭਾਵ ਪਿੰਗਲਾ ਹੋ ਗਿਆ।
ਇਹ ਹੁਣ ਉਰੇ ਪਰੇ ਨਹੀਂ ਭੱਜਦਾ ਵੀ ਕਦੇ ਇੱਥੇ ਚਲੇ ਜਾ, ਉੱਥੇ ਚਲੇ ਜਾ। ਪੰਗ ਹੁੰਦਾ ਪਿੰਗਲਾ। ਜਿਸ ਤਰ੍ਹਾਂ ਆਪਾਂ ਭਗਤ ਕਬੀਰ ਜੀ ਦਾ ਪਹਿਲਾ ਸ਼ਲੋਕ ਪੜ੍ਹਿਆ, ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵਹੁ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਕਹਿੰਦੇ ਜਦੋਂ ਤੋਂ ਸਤਿਗੁਰੂ ਨੇ ਮੇਰੇ ਹਿਰਦੇ ਵਿੱਚ ਗਿਆਨ ਰੂਪੀ ਬਾਣ ਮਾਰਿਆ ਨਾ, ਤੀਰ ਮਾਰਿਆ, ਕਹਿੰਦੇ ਉਦੋਂ ਤੋਂ ਜਿਹੜਾ ਮੇਰਾ ਮਨ ਹੈ, ਕਹਿੰਦੇ ਗੂੰਗਾ ਹੁਆ ਬਾਵਰਾ, ਕਹਿੰਦੇ ਮੇਰਾ ਜਿਹੜੀ ਜ਼ੁਬਾਨ ਹੈ ਇਹ ਤੋਂ ਮੈਂ ਗੂੰਗਾ ਹੋ ਗਿਆ। ਦੁਨਿਆਵੀ ਤੌਰ ਤੇ ਗੂੰਗਾ ਨਹੀਂ, ਮੈਂ ਮਾੜੇ ਬੋਲ ਬੋਲਣ ਤੋਂ, ਕਿਸੇ ਦੀ ਨਿੰਦਿਆ ਕਰਨ ਤੋਂ, ਨਿੰਦਿਆ ਚੁਗਲੀ ਤੋਂ, ਕਿਸੇ ਨੂੰ ਗਲਤ ਬੋਲਣ ਤੋਂ, ਕਹਿੰਦੇ ਮੇਰਾ ਮਨ ਹੁਣ, ਮੇਰਾ ਜਿਹੜੀ ਜ਼ੁਬਾਨ ਹੈ ਇਹ ਗੂੰਗੀ ਹੋ ਗਈ, ਇਹ ਹੁਣ ਬੋਲਦੀ ਨਹੀਂ, ਮਾੜੇ ਬੋਲ ਨਹੀਂ ਬੋਲਦੀ। ਜਿਹੜਾ ਕਿਸੇ ਦਾ ਬੋਲ ਕੋਈ ਦਿਲ ਦੁਖਾਉਂਦਾ, ਉਹ ਬੋਲ ਕਹਿੰਦੇ ਹੁਣ ਭਗਤ ਜੀ ਕਹਿੰਦੇ ਮੇਰੀ ਜ਼ੁਬਾਨ ਨਹੀਂ ਬੋਲਦੀ। ਗੂੰਗਾ ਹੁਆ ਬਾਵਰਾ, ਕਹਿੰਦੇ ਲੋਕਾਂ ਦੇ ਭਾਵੇਂ ਕਮਲਾ ਵੀ ਹੋ ਗਿਆ, ਬਾਵਰਾ ਤਾਂ ਹੋਇਆ, ਕਮਲਾ ਕਹਿੰਦੇ ਲੋਕ ਸਮਝਦੇ ਨੇ। ਬਹਿਰਾ ਹੁਆ ਕਾਨ, ਕਹਿੰਦੇ ਕੰਨਾਂ ਤੋਂ ਬਹਿਰਾ ਹੋ ਗਿਆ, ਸੁਣਨ ਤੋਂ ਹਟ ਗਿਆ। ਕਹਿੰਦੇ ਪਹਿਲਾਂ ਮੈਨੂੰ ਨਿੰਦਿਆ ਚੁਗਲੀ ਸੁਣ ਕੇ ਬਹੁਤ ਸਵਾਦ ਆਉਂਦਾ ਸੀ, ਕਿਸੇ ਦੀ ਬੁਰਾਈ ਸੁਣ ਕੇ, ਨਿੰਦਿਆ ਚੁਗਲੀ ਸੁਣ ਕੇ, ਪਰ ਕਹਿੰਦੇ ਹੁਣ ਬਹਿਰਾ ਹੁਆ ਕਾਨ, ਕਹਿੰਦੇ ਹੁਣ ਉਸ ਪਾਸਿਓਂ ਮੇਰੇ ਕੰਨ ਬਹਿਰੇ ਹੋ ਗਏ, ਹੁਣ ਮੈਨੂੰ ਇਹਨਾਂ ਵਿੱਚ ਰਸ ਨਹੀਂ ਆਉਂਦਾ ਵੀ ਕਿਸੇ ਦੀ ਕੋਈ ਬੁਰਾਈ ਕਰੇ, ਕੋਈ ਨਿੰਦਿਆ ਚੁਗਲੀ ਕਰੇ, ਇਹ ਨਹੀਂ ਕਹਿੰਦੇ ਮੈਂ ਹੁਣ ਸੁਣਦਾ ਹੈ। ਬਹਿਰਾ ਹੁਆ ਕਾਨ, ਪਾਵਹੁ ਤੇ ਪਿੰਗਲ ਭਇਆ, ਕਹਿੰਦੇ ਪੈਰਾਂ ਤੋਂ ਮੈਂ ਪਿੰਗਲਾ ਹੋ ਗਿਆ। ਪਿੰਗਲਾ ਹੁੰਦਾ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਚੱਲ ਕੇ ਨਹੀਂ ਜਾ ਸਕਦਾ। ਇਸੇ ਤਰ੍ਹਾਂ ਕਹਿੰਦੇ ਹੁਣ ਜਿਹੜੇ ਮੇਰੇ ਪੈਰ ਨੇ ਨਾ, ਇਹ ਚੱਲ ਕੇ ਕਹਿੰਦੇ ਕਿਸੇ ਗਲਤ ਜਗ੍ਹਾ ਤੇ ਨਹੀਂ ਜਾਂਦੇ, ਕਿਸੇ ਵਿਕਾਰਾਂ ਵਾਲੀ ਜਗ੍ਹਾ ਤੇ ਨਹੀਂ ਜਾਂਦੇ ਰਸ ਭੋਗਣ। ਇਹ ਚੱਲ ਕੇ ਹੁਣ ਗੁਰੂ ਘਰ ਜਾਂਦੇ ਨੇ, ਜਿੱਥੇ ਮੈਨੂੰ ਸੋਹਣੀ ਸਿੱਖਿਆ ਮਿਲਦੀ ਹੈ, ਗੁਰੂ ਦੇ ਬਚਨ ਸੁਣਨ ਨੂੰ ਮਿਲਦੇ ਨੇ। ਇਹ ਕਹਿੰਦੇ ਹੁਣ ਉੱਥੇ ਚੱਲਦੇ ਨੇ, ਕਿਤੇ ਹੋਰ ਐਸੀ ਜਗ੍ਹਾ ਤੇ ਨਹੀਂ ਜਾਂਦੇ ਜਿੱਥੇ ਮੇਰਾ ਮਨ ਹੋਰ ਵੀ ਖਰਾਬ ਹੋ। ਪੈਰਾਂ ਤੋਂ ਕਹਿੰਦੇ ਮੈਂ ਪਿੰਗਲਾ ਹੋ ਗਿਆ। ਕਦੋਂ? ਕਹਿੰਦੇ ਮਾਰਿਆ ਸਤਿਗੁਰ ਬਾਣ। ਜਦੋਂ ਕਹਿੰਦੇ ਹਿਰਦੇ ਰੂਪੀ ਘਰ ਵਿੱਚ ਸਤਿਗੁਰੂ ਨੇ ਆਪਣੇ ਗਿਆਨ ਦਾ ਬਾਣ ਮਾਰਿਆ, ਤੀਰ ਮਾਰਿਆ, ਉਦੋਂ ਤੋਂ ਕਹਿੰਦੇ ਮੇਰਾ ਮਨ ਜਿਹੜਾ ਕਹਿੰਦੇ ਗਲਤ ਪਾਸੇ ਜਾਣ ਤੋਂ ਹਟ ਗਿਆ।
ਇਸੇ ਤਰ੍ਹਾਂ ਭਗਤ ਜੀ ਕਹਿੰਦੇ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਕਹਿੰਦੇ ਹੁਣ ਮੇਰਾ ਜਿਹੜਾ ਮਨ ਹੈ ਇਹ ਉੱਧਰ ਉੱਧਰ ਨਹੀਂ ਭਟਕਦਾ, ਇਹ ਸਥਿਰ ਹੋ ਗਿਆ, ਇਹ ਸਥਿਰ ਹੋ ਗਿਆ, ਇਹ ਟਿਕ ਗਿਆ, ਇਹਦੇ ਵਿੱਚ ਸਹਿਜ ਆ ਗਿਆ। ਰਹਾਉ। ਪਰ ਕਹਿੰਦੇ ਇਸ ਤੋਂ ਪਹਿਲਾਂ ਨਾ ਮੇਰਾ ਮਨ ਵੀ ਉਰੇ ਪਰੇ ਭਟਕਦਾ ਸੀ, ਲੋਕਾਂ ਦੇ ਦੇਖ ਦਿਖਾਵੇ ਦੇਖ ਕੇ ਇਹ ਵੀ ਜਾਣਾ ਚਾਹੁੰਦਾ ਸੀ। ਕਿਵੇਂ? ਏਕ ਦਿਵਸ ਮਨ ਭਈ ਉਮੰਗ। ਕਹਿੰਦੇ ਮੇਰੇ ਮਨ ਵਿੱਚ ਵੀ ਲੋਕਾਂ ਨੂੰ ਦੇਖ ਕੇ ਵੀ ਲੋਕ ਕਿਵੇਂ ਪੂਜਾ ਕਰਨ ਜਾਂਦੇ ਨੇ, ਕਿਸ ਤਰ੍ਹਾਂ ਲੋਕ ਮੱਥੇ ਟੇਕਦੇ ਫਿਰਦੇ ਨੇ, ਕੋਈ ਕਿਤੇ ਕੋਈ ਕਿਤੇ। ਕਹਿੰਦੇ ਮੇਰਾ ਮਨ ਵੀ ਕਰਿਆ, ਮੇਰੇ ਮਨ ਵਿੱਚ ਵੀ ਇੱਕ ਚਾਹਨਾ ਉੱਠੀ, ਉਮੰਗ ਉੱਠੀ ਵੀ ਮੈਂ ਵੀ ਜਾਵਾਂ। ਘਸ ਚੰਦਨ ਚੋਆ ਬਹੁ ਸੁਗੰਧ। ਜਿਸ ਤਰ੍ਹਾਂ ਕਹਿੰਦੇ ਲੋਕ ਨਾ ਮੰਦਰਾਂ ਵਿੱਚ ਪੂਜਾ ਕਰਨ ਜਾਂਦੇ ਨੇ, ਥਾਲੀ ਦੇ ਵਿੱਚ ਸਮਾਨ ਰੱਖਦੇ ਨੇ, ਘਸ ਚੰਦਨ, ਕਹਿੰਦੇ ਚੰਦਨ ਰੱਖਦੇ ਨੇ, ਸੁਗੰਧ ਦੀਆਂ ਹੋਰ ਚੀਜ਼ਾਂ, ਹੋਰ ਸਮੱਗਰੀ ਜੋ ਵੀ ਉਹਨਾਂ ਦੀ ਹੁੰਦੀ ਹੈ ਉਹ ਰੱਖਦੇ ਨੇ। ਕਹਿੰਦੇ ਮੈਂ ਵੀ ਉਸ ਤਰ੍ਹਾਂ ਹੀ ਸਾਰਾ ਸਮਾਨ ਰੱਖ ਕੇ ਜਾਣ ਦੀ ਚਾਹਨਾ ਮੇਰੇ ਮਨ ਵਿੱਚ ਉੱਠੀ। ਪੂਜਨ ਚਾਲੀ ਬ੍ਰਹਮ ਠਾਏ। ਕਹਿੰਦੇ ਮੈਂ ਵੀ ਉੱਠ ਕੇ ਤੁਰ ਪਈ, ਮੈਂ ਵੀ ਉੱਠ ਕੇ ਤੁਰ ਪਿਆ ਬਈ ਚਲੋ ਮੈਂ ਵੀ ਉਹ ਮੂਰਤੀ ਦੀ ਪੂਜਾ ਕਰਦਾ ਜਿਹਨੂੰ ਲੋਕ ਕਹਿੰਦੇ ਨੇ ਇਹ ਬ੍ਰਹਮ ਹੈ, ਇਹ ਪਰਮਾਤਮਾ ਹੈ। ਕਹਿੰਦੇ ਮੇਰਾ ਵੀ ਮਨ ਵਿੱਚ ਉਹ ਉਮੰਗ ਉੱਠੀ ਦੇਖ ਦਿਖਾਵਾ ਲੋਕਾਂ ਦਾ ਦੇਖ ਕੇ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੈ। ਪਰ ਕਹਿੰਦੇ ਮੇਰੇ ਗੁਰੂ ਨੇ ਤਾਂ ਮੈਨੂੰ ਇਹ ਬਤਾਤਾ ਵੀ ਜਿਹੜਾ ਬ੍ਰਹਮ ਹੈ, ਪਰਮਾਤਮਾ, ਅਕਾਲ ਪੁਰਖ ਹੈ, ਉਹ ਤਾਂ ਤੇਰੇ ਮਨ ਵਿੱਚ ਹੀ ਹੈ। ਜੇ ਕਹਿੰਦੇ ਮਨ ਵਿੱਚ ਹੀ ਹੈ, ਫਿਰ ਮੈਂ ਹੋਰ ਕਿਤੇ ਕਿਉਂ ਜਾਵਾਂ? ਕਹਿੰਦੇ ਫਿਰ ਮੈਨੂੰ ਸਮਝ ਆ ਗਈ ਵੀ ਮੈਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ, ਜਾਂ ਜਿਹੜੀ ਚੀਜ਼ ਮੇਰੇ ਮਨ ਵਿੱਚ, ਕਿਉਂਕਿ ਆਪਾਂ ਚੀਜ਼ ਉਹ ਖਰੀਦਣ ਜਾਂਦੇ ਹਾਂ ਜਿਹੜੀ ਆਪਣੇ ਘਰ ਨਾ ਹੋ। ਭਾਵ ਕਿਸੇ ਦੇ ਘਰ ਕੋਈ ਮੱਝਾਂ ਡੰਗਰ ਨਹੀਂ, ਉਹੀ ਦੁੱਧ ਲੈਣ ਜਾਊ ਨਾ, ਕੈਨੀ ਚੱਕ ਕੇ ਉਹ ਦੁੱਧ ਲੈਣ ਬਾਹਰ ਜਾਂਦਾ ਵੀ ਮੈਂ ਕਿਸੇ ਤੋਂ ਦੁੱਧ ਮੁੱਲ ਖਰੀਦ ਲਿਆ। ਜਿਹਦੇ ਘਰ ਹੀ ਦੁੱਧ ਬਹੁਤ ਹੈ ਉਹ ਦੁੱਧ ਲੈਣ ਬਾਹਰ ਜਾਵੇ ਤਾਂ ਲੋਕ ਉਸ ਨੂੰ ਕੀ ਕਹਿਣਗੇ ਵੀ ਤੇਰੇ ਤਾਂ ਘਰ ਹੀ ਇੰਨੇ ਮੱਝਾਂ ਡੰਗਰ ਨੇ, ਇੰਨਾ ਦੁੱਧ ਹੈ, ਤੂੰ ਕਿਉਂ ਕੈਨੀ ਚੱਕੀ ਫਿਰਦਾ? ਇਸੇ ਲਈ ਕਹਿੰਦੇ ਗੁਰੂ ਨੇ ਜਦੋਂ ਮੈਨੂੰ ਦੱਸਿਆ ਨਾ ਵੀ ਬ੍ਰਹਮ ਤਾਂ ਤੇਰੇ ਅੰਦਰ ਹੀ ਹੈ, ਉਹ ਪਰਮਾਤਮਾ।
ਪਰ ਕਹਿੰਦੇ ਜਹਾਂ ਜਾਈਐ ਤਹ ਜਲ ਪਖਾਨ। ਪਰ ਕਹਿੰਦੇ ਜਿੱਥੇ ਵੀ ਤੀਰਥ ਤੇ ਲੋਕ ਜਾਂਦੇ ਸੀ ਨਾ, ਕਹਿੰਦੇ ਉੱਥੇ ਦੋ ਗੱਲਾਂ ਨੇ ਬਸ, ਇੱਕ ਜਲ ਪਾਣੀ ਹੈ, ਇੱਕ ਪਖਾਨ ਪੱਥਰ ਹੈ। ਕਹਿੰਦੇ ਆ ਜਲ ਵਿੱਚ ਬਾਹਰ ਪਾਣੀ 'ਚ ਨਹਾ ਲਓ ਤੇ ਬਾਹਰ ਅੰਦਰ ਕਹਿੰਦੇ ਉਹ ਪੱਥਰ ਦੀ ਮੂਰਤੀ ਨੂੰ ਕਹਿੰਦੇ ਨਮਸਕਾਰ ਕਰ ਲਓ। ਕਹਿੰਦੇ ਸਿਰਫ ਇਹੀ ਦੋ ਚੀਜ਼ਾਂ ਸੀ, ਜਹਾਂ ਜਾਈਐ ਤਾਂ ਜਲ ਪਖਾਨ, ਵੀ ਬਾਹਰ ਇਸ਼ਨਾਨ ਕਰੋ ਤੇ ਅੰਦਰ ਮੂਰਤੀ ਨੂੰ ਭੋਗ ਲਵਾਓ, ਮੱਥਾ ਟੇਕੋ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਉਹ ਕਰੋ। ਇਸੇ ਤਰ੍ਹਾਂ ਕਹਿੰਦੇ ਜਦੋਂ ਮੈਨੂੰ ਸਮਝ ਆਈ, ਜਿਸ ਤਰ੍ਹਾਂ ਭਗਤ ਕਬੀਰ ਜੀ ਦਾ ਸ਼ਲੋਕ ਆ, ਕਬੀਰ ਠਾਕੁਰ ਪੂਜੈ ਮੋਲ ਲੇ, ਮਨ ਹਠ ਤੀਰਥ ਜਾਹੈ, ਦੇਖਾ ਦੇਖੀ ਸੁਆਂਗ ਧਰ, ਭੂਲੇ ਭਟਕਾ ਖਾਹੈ। ਕਹਿੰਦੇ ਠਾਕੁਰ ਪੂਜੈ, ਕਹਿੰਦੇ ਲੋਕ ਮੋਲ ਲੈ, ਕਹਿੰਦੇ ਮੁੱਲ ਦੀ ਮੂਰਤੀ ਲੈ ਕੇ ਨਾ ਠਾਕੁਰ ਦੀ, ਭਾਵ ਪਰਮਾਤਮਾ ਦੇ ਮੁੱਲ ਦੀਆਂ ਮੂਰਤੀਆਂ ਖਰੀਦ ਲੈਂਦੇ ਨੇ, ਕਹਿੰਦੇ ਫਿਰ ਉਹਨੂੰ ਪੂਜਦੇ ਨੇ। ਦੇਖਾ ਦੇਖੀ ਸੁਆਂਗ ਧਰ, ਕਹਿੰਦੇ ਲੋਕਾਂ ਦੀ ਦੇਖਾ ਦੇਖੀ ਨਾਲ ਵੀ ਫਲਾਣਾ ਇਹ ਕੰਮ ਕਰ ਰਿਹਾ, ਮੈਂ ਵੀ ਕਰਾਂ। ਜਿਸ ਤਰ੍ਹਾਂ ਆਪਾਂ ਕੋਈ ਕਿਤੇ ਮੱਥਾ ਟੇਕਣ ਜਾਂਦਾ ਇਹੋ ਜਿਹੀ ਜਗ੍ਹਾ ਤੇ, ਤਾਂ ਉਹ ਕਿਸੇ ਹੋਰ ਨੂੰ ਵੀ ਲੈ ਜਾਂਦਾ, ਜਾਂ ਕੋਈ ਆਪਾਂ ਹੀ ਕਹਿ ਦਿੰਦੇ ਹਾਂ ਵੀ ਇਸ ਵਾਰ ਮੈਨੂੰ ਵੀ ਲੈ ਚੱਲ। ਕਹਿੰਦਾ ਦੇਖਾ ਦੇਖੀ ਸੁਆਂਗ ਧਰ, ਭੂਲੇ ਭਟਕੈ ਖਾਹਿ। ਕਹਿੰਦੇ ਤੀਰਥਾਂ ਤੇ ਜਾਂਦੇ ਨੇ ਇੱਕ ਦੂਏ ਨੂੰ ਦੇਖਾ ਦੇਖੀ ਕਰਕੇ, ਕਹਿੰਦੇ ਭੂਲਾ ਭਟਕੈ ਖਾਹਿ। ਕਹਿੰਦੇ ਪਰ ਉਹ ਅਗਿਆਨਤਾ ਵਿੱਚ ਭੁੱਲੇ ਹੋਏ, ਕਰਮ ਕਾਂਡਾਂ ਵਿੱਚ ਭੁੱਲੇ ਹੋਏ, ਕਰਮ ਕਾਂਡ ਕਰਦੇ ਕਹਿੰਦੇ ਫਿਰਦੇ, ਕਹਿੰਦੇ ਭਟਕਦੇ ਫਿਰਦੇ, ਕਿਉਂਕਿ ਪ੍ਰਾਪਤ ਕਹਿੰਦੇ ਕੁਛ ਨਹੀਂ ਹੋਣਾ। ਉਸ ਤੋਂ ਅਗਲਾ ਸ਼ਲੋਕ ਹੈ ਭਗਤ ਜੀ ਦਾ, ਕਹਿੰਦੇ ਕਬੀਰ ਪਾਹਨ ਪਰਮੇਸ਼ਰ ਕੀਆ, ਪੂਜੈ ਸਭ ਸੰਸਾਰ, ਇਸ ਭਰਵਾਸੇ ਜੋ ਰਹੇ ਬੂਡੇ ਕਾਲੀ ਧਾਰ। ਕਹਿੰਦੇ ਪਾਹਨ ਪਰਮੇਸ਼ਰ ਕੀਆ, ਕਹਿੰਦੇ ਮੁੱਲ ਦਾ ਪੱਥਰ ਲਿਆ ਕੇ ਕਹਿੰਦੇ ਉਹਨੂੰ ਪਰਮੇਸ਼ਰ ਸਮਝ ਲਿਆ ਵੀ ਇਹੀ ਪਰਮਾਤਮਾ ਹੈ, ਉਹਨੂੰ ਪੂਜਣ ਲੱਗ ਗਏ। ਜਿਸ ਤਰ੍ਹਾਂ ਅੱਜ ਕੱਲ੍ਹ ਵੀ ਚਾਰ ਇੱਟਾਂ ਲਿਆਉਂਦੇ ਨੇ, ਥੜਾ ਬਣਾ ਕੇ ਬਾਅਦ 'ਚ ਉਹਦੀ ਪੂਜਾ ਸ਼ੁਰੂ ਕਰ ਦਿੰਦੇ ਨੇ। ਆਪੇ ਇੱਟਾਂ ਲਾ ਲੈਂਦੇ ਨੇ, ਆਪੇ ਬਾਅਦ 'ਚ ਉਹ 'ਚੋਂ ਡਰਨ ਲੱਗ ਜਾਂਦੇ ਨੇ ਵੀ ਪਤਾ ਨਹੀਂ ਇਹਦੇ ਵਿੱਚ ਹੁਣ ਕੀ ਆ ਗਿਆ, ਜਾਂ ਮੂਰਤੀਆਂ ਬਣਾ ਲੈਂਦੇ ਨੇ, ਉਹਨਾਂ ਦੀ ਪੂਜਾ ਸ਼ੁਰੂ ਕਰ ਦਿੰਦੇ ਨੇ। ਜਿਸ ਤਰ੍ਹਾਂ ਆਪਾਂ ਇੱਕ ਮੂਰਤੀ ਪੂਜਾ ਤੇ ਇੱਕ ਦਿਨ ਪਹਿਲਾਂ ਵੀ ਸ਼ਬਦ ਦੀ ਵਿਚਾਰ ਕੀਤੀ ਸੀ।
ਇਸੇ ਤਰ੍ਹਾਂ ਉਹਦੇ ਵਿੱਚ ਡਿਟੇਲ 'ਚ ਗੱਲ ਕੀਤੀ ਸੀ ਆਪਾਂ ਨੇ। ਇਹਦੇ ਵਿੱਚ ਭਗਤ ਜੀ ਕਹਿੰਦੇ, ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ। ਕਹਿੰਦੇ ਪੱਥਰ ਲਿਆ ਕੇ, ਕਹਿੰਦੇ ਪੱਥਰ ਨੂੰ ਪਰਮੇਸ਼ਰ ਸਮਝ ਕੇ ਪੂਜਣ ਲੱਗ ਗਿਆ। ਜਿਸ ਤਰ੍ਹਾਂ ਆਪਾਂ ਥੜਿਆਂ ਅੱਗੇ ਮੱਥੇ ਟੇਕਦੇ ਹਾਂ ਕਿਸੇ ਵੀ ਮੂਰਤੀ ਅੱਗੇ। ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ, ਇਸ ਭਰਵਾਸੇ ਜੋ ਰਹੇ ਬੂਢੇ ਕਾਲੀ ਧਾਰ। ਕਹਿੰਦੇ ਉਹ ਜਿਹੜੇ ਇਹ ਭਰਵਾਸੇ ਬੈਠੇ ਨੇ ਵੀ ਜਿਹੜੀ ਇਹ ਮੂਰਤੀ ਹੈ ਜਾਂ ਕੋਈ ਇਹ ਥੜਾ ਹੈ, ਇਹ ਪੱਥਰ ਹੈ, ਮੈਨੂੰ ਕੁਛ ਦੇ ਦੇਵੇਗਾ। ਇਹ ਭਰਵਾਸੇ ਰਹਿੰਦੇ ਨੇ, ਸਾਰੀ ਜ਼ਿੰਦਗੀ ਉਹ ਪੱਥਰਾਂ ਦੇ ਇਸ਼ਨਾਨ ਕਰਾਈ ਜਾਂਦੇ ਨੇ, ਪੱਥਰਾਂ ਅੱਗੇ ਬਹਿੰਦੇ ਨੇ, ਪੱਥਰਾਂ ਨੂੰ ਮੱਥੇ ਟੇਕਦੇ ਨੇ, ਮੂਰਤੀਆਂ ਨੂੰ ਭੋਗ ਲਵਾਉਂਦੇ ਨੇ, ਹੋਰ ਬਹੁਤ ਕੁਛ ਕਰਮਕਾਂਡ ਕਰਦੇ ਨੇ। ਕਹਿੰਦੇ ਪੂਜੈ ਸਭ ਸੰਸਾਰ, ਕਹਿੰਦੇ ਇਸ ਭਰਵਾਸੇ ਜੋ ਰਹੇ ਬੂਢੇ ਕਾਲੀ ਧਾਰ। ਜਿਹੜੇ ਭਰੋਸੇ ਰਹਿੰਦੇ ਨੇ ਵੀ ਪੱਥਰ ਮੈਨੂੰ ਕੁਛ ਦੇ ਦੂ, ਬੂਢੇ ਕਾਲੀ ਧਾਰ। ਕਹਿੰਦੇ ਸਮੁੰਦਰ ਵਿੱਚ ਜਦੋਂ ਇੱਕ ਕਾਲੀ ਧਾਰ ਭਾਵ ਇੱਕ ਇਹੋ ਜਿਹੀ ਲਹਿਰ ਉੱਠਦੀ ਹੈ ਨਾ, ਉਹਦੇ ਵਿੱਚ ਜਿਹੜਾ ਆ ਜਾਂਦਾ ਉਹ ਫਿਰ ਬਚਦਾ ਨਹੀਂ ਹੈ, ਉਹਨੂੰ ਉਹ ਲਹਿਰ ਹੈ ਜਿਹੜੀ ਉਹ ਖਤਮ ਕਰ ਦਿੰਦੀ। ਇਸੇ ਤਰ੍ਹਾਂ ਹੀ ਕਹਿੰਦੇ ਤੂੰ ਜੇ ਪੱਥਰ ਪੂਜਾ ਦੇ ਚੱਕਰ ਵਿੱਚ ਪੈ ਗਿਆ ਨਾ, ਤੇਰੇ ਜੀਵਨ ਨੂੰ ਵੀ ਇਹ ਕਾਲੀ ਧਾਰ ਨੇ, ਇਹ ਅਗਿਆਨਤਾ ਨੇ ਕਹਿੰਦੇ ਇੱਕ ਦਿਨ ਖਤਮ ਕਰ ਦੇਣਾ, ਤੈਨੂੰ ਪ੍ਰਾਪਤੀ ਤੋਂ ਕੁਛ ਵੀ ਨਹੀਂ ਕਹਿੰਦੇ ਹੋਣਾ ਹੈ। ਕਹਿੰਦੇ ਜਹਾਂ ਜਾਈਐ ਤਾਂ ਜਲ ਪਖਾਨ। ਕਹਿੰਦੇ ਜਿੱਥੇ ਵੀ ਮੈਂ ਤੀਰਥ ਤੇ ਕਿਤੇ ਵੀ ਜਾਂਦਾ, ਕਹਿੰਦੇ ਪਾਣੀ ਹੈ ਜਾਂ ਪੱਥਰ ਹੈ, ਪਾਣੀ ਵਿੱਚ ਇਸ਼ਨਾਨ ਕਰੋ, ਮੂਰਤੀ ਨੂੰ ਮੱਥਾ ਟੇਕੋ। ਪਰ ਕਹਿੰਦੇ ਤੂੰ ਪੂਰ ਰਹਿਓ ਹੈ ਸਭ ਸਮਾਨ। ਪਰ ਕਹਿੰਦੇ ਮੈਨੂੰ ਹੁਣ ਸਮਝ ਆ ਗਈ, ਤੂੰ ਤਾਂ ਕਹਿੰਦੇ ਸਾਰਿਆਂ ਵਿੱਚ ਨਿਰੰਤਰ ਵਸ ਰਿਹਾ, ਤੂੰ ਤਾਂ ਘਟ ਘਟ ਵਿੱਚ ਕਣ ਕਣ ਵਿੱਚ ਰਮਿਆ ਹੋਇਆ ਹੈ। ਕਹਿੰਦੇ ਮੈਨੂੰ ਤਾਂ ਇਹ ਸਮਝ ਆ ਗਈ। ਕਦੋਂ ਆਈ? ਵੇਦ ਪੁਰਾਨ ਸਭ ਦੇਖੇ ਜੋਏ। ਕਹਿੰਦੇ ਜਦੋਂ ਮੈਂ ਧਾਰਮਿਕ ਗ੍ਰੰਥ ਕਹਿੰਦੇ ਪੜ੍ਹ ਕੇ ਖੋਜੇ ਵਿਚਾਰੇ, ਗਿਆਨ ਲਿਆ, ਸਮਝ ਲਈ, ਤਾਂ ਕਹਿੰਦੇ ਮੈਨੂੰ ਇਹ ਸਮਝ ਆਈ। ਕਿਹੜੀ ਸਮਝ ਆਈ? ਊਹਾਂ ਤੋ ਜਾਈਐ ਜੋ ਈਹਾਂ ਨਾ ਹੋਏ। ਕਹਿੰਦੇ ਮੈਂ ਉੱਥੇ ਤਾਂ ਤਾਂ ਜਾਵਾਂ ਜੇ ਇੱਥੇ ਨਾ ਹੋਵੇ, ਕਿਉਂਕਿ ਜਿਹੜਾ ਤਾਂ ਕਿਤੇ ਦਰਸ਼ਨਾਂ ਲਈ ਜਾਂਦਾ ਨਾ, ਵੀ ਮੈਂ ਆਹ ਚੀਜ਼ ਦੇ ਤੀਰਥ ਸਥਾਨ ਦੇ ਦਰਸ਼ਨ ਕਰਕੇ ਆਵਾਂ, ਦੇਖਾਂ ਵੀ ਗੁਰੂਆਂ ਦੀ ਇਹ ਪਾਵਨ ਧਰਤੀ ਹੈ, ਇਹ ਤਾਂ ਇੱਕ ਵੱਖਰੀ ਗੱਲ ਹੈ, ਵਧੀਆ ਗੱਲ ਹੈ, ਸਾਰੇ ਤੀਰਥ ਸਥਾਨਾਂ ਦੇ ਦਰਸ਼ਨ ਕਰਨੇ ਚਾਹੀਦੇ। ਪਰ ਜਿਹੜਾ ਇਹ ਸਮਝ ਕੇ ਜਾਂਦਾ ਵੀ ਮੈਂ ਉੱਥੇ ਪਰਮਾਤਮਾ ਨੂੰ ਮਿਲਣ ਚੱਲਿਆ, ਉੱਥੇ ਕੋਈ ਵੱਖਰਾ ਰੱਬ ਹੈ, ਉੱਥੇ ਕੋਈ ਵੱਖਰੀ ਚੀਜ਼ ਹੈ, ਕਹਿੰਦੇ ਉਹ ਇਹ ਫਿਰ ਇੱਥੇ ਵੀ ਹੈ। ਊਹਾਂ ਤੋਂ ਜਾਈਐ ਜੋ ਈਹਾਂ ਨਾ ਹੋਏ। ਕਹਿੰਦੇ ਉੱਥੇ ਤਾਂ ਮੈਂ ਤਾਂ ਜਾਵਾਂ ਜੇ ਇੱਥੇ ਨਾ ਹੋਵੇ। ਕਹਿੰਦੇ ਕਿਉਂਕਿ ਉਹ ਤਾਂ ਮੇਰੇ ਅੰਦਰ ਹੀ ਹੈ। ਘਰ ਹੀ ਮੈਂ ਸਭ ਵਥ ਹੈ, ਬਾਹਰ ਕਿਛ ਨਾ। ਜਿਸ ਤਰ੍ਹਾਂ ਇਹੋ ਜਿਹੀਆਂ ਬਹੁਤ ਤੁਕਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀਆਂ ਆਪਾਂ ਨੂੰ ਇਹ ਦੱਸਦੇ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀ। ਸਭ ਕਿਛ ਘਰ ਮੈਂ ਬਾਹਰ ਨਾ, ਬਾਹਰ ਟੋਲੈ ਸੋ ਭਰਮ ਭੁਲਾਹੀ। ਇਹੋ ਜਿਹੇ ਬਹੁਤ ਗੁਰੂ ਜੀ ਨੇ ਪ੍ਰਮਾਣ ਦਿੱਤੇ ਨੇ ਵੀ ਤੂੰ ਬਾਹਰ ਕਿਉਂ ਲੱਭਦਾ ਫਿਰਦਾ ਹੈ, ਉਹ ਤਾਂ ਤੇਰੇ ਹਿਰਦੇ ਰੂਪੀ ਘਟ ਵਿੱਚ ਹੀ ਹੈ, ਤੇਰੇ ਅੰਦਰ ਹੀ ਹੈ। ਕਿਉਂਕਿ ਆਪਾਂ ਪਹਿਲਾਂ ਇਹ ਡਿਸਾਈਡ ਕਰਨਾ ਪਰਮਾਤਮਾ ਨੂੰ ਮੈਂ ਬਾਹਰ ਲੱਭਣਾ ਕਿ ਅੰਦਰ। ਜੇ ਆਪਣਾ ਪਹਿਲਾ ਹੀ ਸਟੈਪ ਗਲਤ ਹੋ ਜਾਵੇ, ਆਪਾਂ ਬਾਹਰ ਨੂੰ ਤੁਰ ਪਈਏ, ਫਿਰ ਆਪਾਂ ਉਹ ਜਗ੍ਹਾ ਤੇ ਨਹੀਂ ਪਹੁੰਚ ਸਕਦੇ। ਆਪਣੀ ਜਿਹੜੀ ਯਾਤਰਾ ਹੈ ਅੰਦਰ ਨੂੰ ਹੋਣੀ ਚਾਹੀਦੀ ਵੀ ਮੈਂ ਆਪਣੇ ਅੰਦਰ ਨੂੰ ਖੋਜਾਂ। ਅੰਦਰ ਨੂੰ ਖੋਜਣ ਦਾ ਭਾਵ ਹੁੰਦਾ ਵੀ ਮੈਂ ਆਪਣੇ ਅੰਦਰ ਦੇਖਾਂ ਵੀ ਮੇਰੇ ਵਿੱਚ ਕਮੀ ਕੀ ਹੈ, ਮੈਨੂੰ ਕੋਈ ਵਿਕਾਰ ਤਾਂ ਨਹੀਂ ਹੈ ਜਿਹੜਾ ਮੈਨੂੰ ਅੱਗੇ ਨਹੀਂ ਵਧਣ ਦਿੰਦਾ, ਮੇਰੀ ਜ਼ਿੰਦਗੀ ਨੂੰ, ਮੇਰੇ ਪਰਿਵਾਰ ਨੂੰ। ਮੈਨੂੰ ਕੋਈ ਐਸਾ ਨਸ਼ਾ ਤਾਂ ਨਹੀਂ ਲੱਗਿਆ ਜਿਹੜਾ ਮੈਨੂੰ ਗੁਰੂ ਦੇ ਦਰਬਾਰ ਵੀ ਨਹੀਂ ਜਾਣ ਦਿੰਦਾ। ਇਸੇ ਲਈ ਕਹਿੰਦੇ ਊਹਾਂ ਤੋਂ ਜਾਈਐ ਜੋ ਈਹਾਂ ਨਾ ਹੋਏ। ਕਹਿੰਦੇ ਉੱਥੇ ਤਾਂ ਮੈਂ ਤਾਂ ਜਾਵਾਂ ਜੇ ਇੱਥੇ ਨਾ ਹੋਵੇ, ਕਿਉਂਕਿ ਹੁਣ ਮੈਨੂੰ ਇਹ ਸਮਝ ਆ ਗਈ। ਅੱਗੇ ਕਹਿੰਦੇ ਸਤਿਗੁਰ ਮੈਂ ਬਲਿਹਾਰੀ ਤੋਰ। ਕਹਿੰਦੇ ਉਸ ਸਤਿਗੁਰੂ ਤੋਂ ਮੈਂ ਬਲਿਹਾਰ ਜਾਨਾ, ਜਿਹਨੇ ਮੈਨੂੰ ਇਸ ਸਹੀ ਰਸਤੇ ਤੇ ਤੋਰਤਾ, ਸਹੀ ਰਸਤਾ ਦਿਖਾਤਾ। ਕਹਿੰਦੇ ਮੈਂ ਉਸ ਸਤਿਗੁਰੂ ਤੋਂ ਸਦਾ ਹੀ ਬਲਿਹਾਰ ਜਾਨਾ। ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਜਿਹੜੇ ਗੁਰੂ ਨੇ ਕਹਿੰਦੇ ਮੇਰੇ ਕਠਨ ਭਰਮ ਸੀ ਨਾ ਜਿਹੜੇ, ਕਹਿੰਦੇ ਮੇਰੇ ਉਹ ਸਾਰੇ ਕੱਟ ਤੇ, ਮੇਰੇ ਭਰਮ ਜਿਹੜੇ ਮਨ ਦੇ ਵਿੱਚ ਪਏ ਹੋਏ ਸੀ, ਮੈਂ ਇੱਧਰ ਉੱਧਰ ਪੱਥਰਾਂ ਦੀ ਪੂਜਾ ਕਰਦਾ ਫਿਰਦਾ ਸੀ, ਕਦੇ ਕਿਸੇ ਦਰ ਤੇ, ਮੰਗਲਵਾਰ ਨੂੰ ਕਿਤੇ, ਵੀਰਵਾਰ ਨੂੰ ਕਿਤੇ, ਸ਼ਨੀਵਾਰ ਨੂੰ ਕਿਤੇ ਮੈਂ ਤੇਲ ਚੱਕੀ ਫਿਰਦਾ।
ਕਿਤੇ ਮੈਂ ਛੋਲੇ ਚੱਕੀ ਫਿਰਦਾ। ਕਹਿੰਦੇ ਇਹ ਹੁਣ ਮੈਨੂੰ ਸਾਰੀ ਸਮਝ ਆ ਗਈ, ਜਿਹੜੇ ਮੇਰੇ ਮਨ ਦੇ ਵਿੱਚ ਭਰਮ ਪਏ ਹੋਏ ਸੀ ਨਾ, ਮੈਂ ਭਟਕਿਆ ਹੋਇਆ ਸੀ ਵੀ ਮੈਂ ਉਹਨੂੰ ਕਿਤੇ ਪਰਮਾਤਮਾ ਮੈਨੂੰ ਬਾਹਰ ਮਿਲ ਜਾਵੇ। ਸਭ ਤੋਂ ਵੱਡੀ ਇਹੀ ਭਟਕਣਾ ਹੈ, ਕਿਉਂਕਿ ਉਹ ਹੈ ਤਾਂ ਅੰਦਰ। ਇਸ ਲਈ ਕਹਿੰਦੇ ਗੁਰੂ ਨੇ ਮੇਰੇ ਸਾਰੇ ਉਹ ਭਰਮ ਭੁਲੇਖੇ, ਉਹ ਕਰਮ ਕਾਂਡ ਉਹ ਖਤਮ ਕਰਤੇ। ਲਾਸਟ ਤੇ ਕਹਿੰਦੇ ਰਾਮਾਨੰਦ ਸੁਆਮੀ ਰਮਤ ਬ੍ਰਹਮ। ਰਾਮਾਨੰਦ ਜੀ ਕਹਿੰਦੇ ਉਹ ਸੁਆਮੀ, ਉਹ ਪਰਮਾਤਮਾ ਤਾਂ ਸਾਰੇ ਬ੍ਰਹਮ ਵਿੱਚ ਹੀ ਰਮਿਆ ਹੋਇਆ ਹੈ, ਕਣ ਕਣ ਵਿੱਚ ਰਮਿਆ ਹੋਇਆ ਹੈ। ਘਟ ਘਟ ਮੈਂ ਹਰਜੂ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਉਹ ਤਾਂ ਹਰੇਕ ਘਟ ਵਿੱਚ, ਹਰੇਕ ਕਣ ਵਿੱਚ ਨਿਰੰਤਰ ਇੱਕ ਰਸ ਰਮਿਆ ਹੋਇਆ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਪਰ ਕਹਿੰਦੇ ਜਦੋਂ ਗੁਰੂ ਦੇ ਸ਼ਬਦ ਨਾਲ ਜੁੜੇਗਾ ਨਾ, ਗੁਰੂ ਦੀ ਵਿਚਾਰ ਨਾਲ ਜੁੜੇਗਾ, ਤੇਰੇ ਕਹਿੰਦੇ ਕੋਟ ਕਰਮ, ਕਰੋੜਾਂ ਕਰਮ ਕਹਿੰਦੇ ਇਹੋ ਜਿਹੇ ਉਹ ਕੱਟ ਦੂਗਾ, ਖਤਮ ਕਰ ਦੂ, ਜਿਨ੍ਹਾਂ ਕਰਕੇ ਤੂੰ ਭੁੱਲਿਆ ਭਟਕਿਆ ਫਿਰਦਾ, ਇੱਧਰ ਉੱਧਰ ਫਿਰਦਾ, ਜਗ੍ਹਾ ਜਗ੍ਹਾ ਮੱਥੇ ਟੇਕਦਾ ਫਿਰਦਾ, ਪੱਥਰ ਪੂਜਦਾ ਫਿਰਦਾ, ਕਦੇ ਕਿਸੇ ਦਰਗਾਹਾਂ ਤੇ ਭਟਕਦਾ ਫਿਰਦਾ ਵੀ ਮੈਨੂੰ ਕੁਛ ਪ੍ਰਾਪਤ ਹੋ ਜਾਵੇ। ਇਹ ਤੇਰੇ ਜਿਹੜੇ ਭਰਮ ਭੁਲੇਖੇ ਨੇ, ਇਹ ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੀ ਵਿਚਾਰ ਦੁਆਰਾ ਹੀ ਕੱਟੇ ਜਾ ਸਕਦੇ ਹਨ। ਇਹ ਸ਼ਬਦ ਦਾ ਸੰਖੇਪ ਸਾਰ ਇਹੀ ਹੈ ਵੀ ਉਹ ਪਰਮਾਤਮਾ ਨੂੰ ਮੈਂ ਕਿਤੇ ਬਾਹਰ ਨਹੀਂ ਲੱਭਦਾ ਫਿਰਨਾ, ਮੈਂ ਆਪਣੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੈ। ਤੂੰ ਹੁਣ ਜਿਹਦੇ ਕੋਲ ਵੀ ਜਾਏਗਾ ਵੀ ਮੈਨੂੰ ਪਰਮਾਤਮਾ ਨੂੰ ਮਿਲਾ ਦੇ, ਉਹਨੂੰ ਕੀ ਪਤਾ ਤੇਰੇ ਮਨ ਵਿੱਚ ਕੀ ਚੱਲ ਰਿਹਾ। ਇਹ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕਿਹਦੇ ਮਨ ਵਿੱਚ ਕੀ ਚੱਲ ਰਿਹਾ। ਹੁਣ ਆਪਾਂ ਬੈਠੇ ਆ, ਆਪਾਂ ਨੂੰ ਨਾਲ ਦੇ ਦਾ ਨਹੀਂ ਪਤਾ ਵੀ ਇਹ ਇਸ ਟਾਈਮ ਮਨ ਵਿੱਚ ਕੀ ਸੋਚ ਰਿਹਾ ਹੈ, ਕਿਉਂਕਿ ਆਪਣੇ ਮਨ ਦੀ ਖਬਰ ਆਪਾਂ ਨੂੰ ਹੀ ਹੈ। ਦੁਨੀਆ ਤੇ ਕਹਿੰਦੇ ਇੱਕ ਬੰਦਾ ਹੈ ਜਿਹੜਾ ਤੁਹਾਨੂੰ ਸਵਾਰ ਸਕਦਾ, ਉਹ ਤੁਸੀਂ ਖੁਦ ਆਪ ਹੋ। ਜਦੋਂ ਤੁਸੀਂ ਮੰਨ ਲਿਆ ਵੀ ਮੈਂ ਆਪਣੇ ਆਪ ਨੂੰ ਸਵਾਰ, ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਬਸ ਆਪਣੇ ਅੰਦਰ ਝਾਕੋ, ਆਪਣੀਆਂ ਕਮੀਆਂ ਨੂੰ ਗੁਰੂ ਦੇ ਸ਼ਬਦ ਦੁਆਰਾ ਗਿਆਨ ਲੈ ਕੇ ਦੂਰ ਕਰਨ ਦਾ ਉੱਦਮ ਕਰੋ ਤੇ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ, ਤਾਂ ਕਿ ਤੁਹਾਡਾ ਜੀਵਨ ਇਹ ਸੋਹਣਾ ਤੇ ਸੁਚੱਜਾ ਬਣ ਸਕੇ। ਆਇਆ ਕਰੋ ਰੋਜ਼ਾਨਾ, ਗੁਰੂ ਦੀ ਵਿਚਾਰ ਸੁਣ ਕੇ ਹੀ ਜਿਹੜਾ ਆਪਣਾ ਇਹ ਮਨ ਹੈ, ਇਹ ਬਦਲਣਾ ਹੈ ਤੇ ਆਪਣਾ ਜੀਵਨ ਹੈ ਜਿਹੜਾ ਵਧੀਆ ਬਣਨਾ ਹੈ। ਵਿਚਾਰਾਂ ਕਰਦੇ ਆ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।